ਮੇਰੀਆਂ 7 ਭੈਣਾਂ, ਮੈਂ ਇਕੱਲਾ ਮੁੰਡਾ।
ਹੂੰ
ਬਾਪੂ ਜੀ ਨੇ 8-9 ਸਾਲ ਦੀ ਉਮਰ 'ਚ ਮੈਨੂੰ ਤਬਲਾ ਸਿਖਾ ਕੇ ਨਾਲ ਕੀਰਤਨ ਕਰਨ ਲਾਤਾ।
ਹੂੰ
ਮੈਂ ਕੀਰਤਨ ਕਰਦਾ ਹੁੰਦਾ ਸੀ ਬਾਪੂ ਜੀ ਨਾਲ। ਤੇ ਸਾਡੇ ਪਰਿਵਾਰ 'ਚ ਮੇਰੀਆਂ 7 ਭੈਣਾਂ ਹੋਈਆਂ ਤੇ ਮੈਂ ਇਕੱਲਾ ਮੁੰਡਾ। ਹੁਣ ਫਾਦਰ ਦੀ ਮਦਦ ਤੇ ਲੜਕਾ ਹੀ ਕਰੇਗਾ ਤੇ ਭੈਣਾਂ ਤੇ ਘਰ 'ਚ ਹੀ ਯੋਗਦਾਨ ਪਾਉਣਗੀਆਂ।
ਹੂੰ
8-9 ਸਾਲ ਦੀ ਉਮਰ 'ਚ ਉਹਨਾਂ ਨੇ ਮੈਨੂੰ ਤਬਲਾ ਸਿਖਾਤਾ ਨਹੀਂ ਮੇਰੇ ਨਾਲ ਕੀਰਤਨ ਕਰਿਆ ਕਰ।
ਅੱਛਾ ਜੀ।
ਉਹਨਾਂ ਨੂੰ ਹੈਲਪਿੰਗ ਹੈਂਡ ਚਾਹੀਦਾ ਸੀ ਨਾ ਕੋਈ ਨਾਲ, ਤੇ ਮੈਨੂੰ ਤਬਲਾ ਸਿਖਾ ਕੇ ਕੀਰਤਨ ਕਰਨ ਲਾ ਲਿਆ ਨਾਲ।
ਹੂੰ ਹੂੰ ਅੱਛਾ, ਤੁਸੀਂ ਵੀ ਗੁਰੂ ਦੇ ਲੜ ਲੱਗ ਗਏ ਤੇ।
ਅੱਗੇ ਸੁਣੋ ਨਾ, ਲਾਗੇ ਹੋ ਗਈ, ਮੈਂ ਤੁਹਾਨੂੰ ਦੱਸਾਂਗਾ ਕਿ ਗੁਰੂ ਦੇ ਲੜ ਤਾਂ ਲੱਗੇ ਹੀ ਹੋਏ ਸੀ ਤੇ ਬਾਪੂ ਜੀ ਨੇ ਫਿਰ ਪ੍ਰੋਫੈਸ਼ਨਲੀ ਲਾ ਲਿਆ।
ਅੱਛਾ ਜੀ। ਅੱਛਾ ਜੀ। ਹੂੰ
ਹਾਲਾਂਕਿ ਮੇਰੇ ਪੜ੍ਹਨ ਦੀ ਉਮਰ ਸੀ, ਮੈਂ ਪੜ੍ਹਦਾ ਸੀ, ਸਕੂਲ ਵੀ ਜਾਂਦਾ ਸੀ, ਪਰ ਸਵੇਰੇ ਕੀਰਤਨ ਕਰਕੇ ਨਾਸ਼ਤਾ ਕਰਕੇ ਸਾਰਾ ਤਿਆਰ ਹੋ ਕੇ ਫਿਰ ਸਕੂਲ ਜਾਣਾ।
ਅੱਛਾ। ਹੂੰ ਹੂੰ
ਤੇ ਉਸ ਤੋਂ ਬਾਅਦ 69 ਚ ਅੰਮ੍ਰਿਤ ਛਕਿਆ ਮੈਂ, ਬਾਪੂ ਜੀ ਨੇ ਹੀ ਛਕਵਾਇਆ।
ਅੱਛਾ। ਅੱਛਾ ਜੀ।
ਅਮਰਗੜ੍ਹੀ। ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਹੁੰਦੀ ਸੀ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਸੀ।
ਇੱਕ ਧਰਮ ਪ੍ਰਚਾਰ ਕਮੇਟੀ ਇੱਕ ਚਲਾਉਂਦੀ ਸੀ।
ਹਾਂ, ਧਰਮ ਪ੍ਰਚਾਰ ਕਮੇਟੀ ਦੇ ਵਿੱਚ ਕੁੰਦਨ ਸਿੰਘ ਪਤੰਗ ਤੇ ਇਹ ਉਹ ਬੰਦੇ ਹੁੰਦੇ ਸੀ, ਉਹ ਬਾਅਦ ਚ MLA ਵੀ ਬਣੇ।
ਹਾਂ, ਕੁੰਦਨ ਸਿੰਘ ਪਤੰਗ ਸਾਡੇ ਅੱਜ ਤੁਸੀਂ ਯਾਦ ਕਰਾਤੇ, ਸਾਡੇ ਹਲਕਾ ਮੇਰਾ ਪਿੰਡ ਭਦੌੜ ਚ ਪੈਂਦਾ ਨਾ, ਉੱਥੋਂ ਦੇ MLA ਸੀ ਉਹ।
ਹਾਂ, MLA ਸੀ।
ਹੂੰ ਹੂੰ
ਉਹ ਧਰਮ ਪ੍ਰਚਾਰ ਕਮੇਟੀ ਸੀ, ਉਹ ਬਾਹਰ ਚ political ਲਾਈਨ ਚ ਆਏ, ਹੈਨਾ।
ਹੂੰ
ਤੇ ਉਹ ਸੀਗੇ, ਉਹਨਾਂ ਨੇ ਅੰਮ੍ਰਿਤ ਛਕਾਇਆ ਮੈਨੂੰ ਤੇ ਫਿਰ ਮੈਂ ਬਾਪੂ ਜੀ ਨਾਲ ਜੁੜ ਗਿਆ। ਫਿਰ ਬਾਪੂ ਜੀ ਨਾਲ ਅਖੰਡ ਪਾਠ, ਸਧਾਰਨ ਪਾਠ, ਕਿਉਂਕਿ ਪਿੰਡ 'ਚ ਸਧਾਰਨ ਪਾਠ ਹੋਣੇ, ਉਹ ਤਾਂ ਕੋਈ ਹੁੰਦਾ ਸੀ, ਕੋਈ ਮਰਗ ਹੋ ਗਈ ਜਾਂ ਕੋਈ ਖੁਸ਼ੀ ਦਾ ਹੋਇਆ ਹੋ ਗਿਆ,
ਅੱਛਾ ਜੀ। ਦੇਖੋ ਤੁਸੀਂ ਇੱਕ ਗੱਲ ਹੋਰ ਯਾਦ ਕਰਾਤੀ, ਜਿਵੇਂ ਤੁਸੀਂ ਇਸ ਪਹਿਲਾਂ ਗ੍ਰੰਥੀ ਸੀਗੇ, ਪਾਠੀ ਸੀਗੇ, ਮੇਰੇ ਖਿਆਲ ਜਿਹੜੇ ਪ੍ਰਸਿੱਧ ਗਜ਼ਲ ਗਾਇਕ ਹੋਏ ਨੇ ਜਗਜੀਤ, ਉਹ ਵੀ ਕੀਰਤਨੀਏ ਸੀਗੇ।
ਉਹ ਵੀ ਕੀਰਤਨੀ ਸੀ। ਦਲੇਰ ਮਹਿੰਦੀ, ਇਹ ਸਾਰੇ ਸਾਰੇ ਕੀਰਤਨੀ ਸੀਗੇ।
ਅੱਛਾ।
ਦਲੇਰ ਮਹਿੰਦੀ ਵੀ ਕੀਰਤਨੀ ਰਿਹਾ।
ਅੱਛਾ।
ਹਾਂ, ਤੇ ਹੋਇਆ ਕੀ ਕਿ 69 ਚ ਅੰਮ੍ਰਿਤ ਛਕਾਤਾ, ਕਿਉਂਕਿ ਮੇਰੇ ਫਾਦਰ ਸਾਹਿਬ ਦੀ ਜੋ ਸੋਚ ਸੀ ਉਹੀ ਮੇਰੀ ਸੀ, ਔਰ ਮੇਰਾ ਧਾਰਮਿਕ ਘਰ 'ਚ ਹੀ ਜਨਮ ਲੈਣਾ, ਉਹ ਵੀ ਗ੍ਰੰਥੀ ਪਰਿਵਾਰ 'ਚ, ਸਾਰੀ ਪ੍ਰਵਿਰਤੀ ਉਹੀ ਸੀ, ਤੇ ਅੰਮ੍ਰਿਤ ਛਕਿਆ।
ਹੂੰ ਹੂੰ
ਤੇ ਫਿਰ ਬਾਪੂ ਜੀ ਨਾਲ ਸਧਾਰਨ ਪਾਠ, ਅਖੰਡ ਪਾਠ, ਉਹ 175 ਆਨੰਦ ਕਾਰਜ ਤਾਂ ਮੈਂ ਵੀ ਕਰਵਾਏ।
ਅੱਛਾ ਜੀ।
ਹਾਂ, 100 ਕੁ ਸਧਾਰਨ ਪਾਠ, ਅਖੰਡ ਪਾਠ ਲਾ ਲਓ।
ਮਤਲਬ ਜੀ।
ਤੇ ਬਾਪੂ ਜੀ ਹੁਣ ਜਦੋਂ ਕੋਈ ਅਖੰਡ ਪਾਠ ਰਖਾਉਂਦਾ, ਉਹਦੇ 'ਚ 5 ਗ੍ਰੰਥੀ ਹੁੰਦੇ ਨੇ ਜਿਹੜੇ ਰੌਲਾਂ ਦਿੰਦੇ ਨੇ, ਹੈਨਾ।
ਹੂੰ ਹੂੰ ਹਾਂਜੀ ਹਾਂ, 2-2 ਘੰਟੇ ਦੀ ਰੌਲ ਹੁੰਦੀ ਹੈ ਜੀ।
ਹਾਂ, ਬਾਪੂ ਜੀ ਦੀ ਰੌਲ ਮੇਰੀ, ਇਹ ਪੱਕੇ ਹੀ ਹੁੰਦੇ ਸੀ, 3 ਬੰਦੇ ਹੋਰ ਰੱਖਣੇ।
ਹੂੰ ਅੱਛਾ ਅੱਛਾ ਜੀ।
ਹਾਂ, ਤੇ ਉਦੋਂ ਮੈਨੂੰ ਪਤਾ ਹੈ 10 ਰੁਪਈਏ ਦਾ ਵੱਡਾ ਨੋਟ ਹੁੰਦਾ, ਉਹਦੇ ਨਾਲ 1 ਰੁਪਈਆ।
ਮੈਂ ਵੀ ਉਹ ਮੈਂ ਜਿਹੜੇ ਦੂਜਾ ਨਾਲ ਜਪਜੀ ਸਾਹਿਬ ਦੀ ਰੱਖੀ ਹੁੰਦੀ ਸੀ ਪੋਥੀ, ਮੈਂ ਉਹ ਕਰਦਾ ਰਿਹਾ ਜੀ।
ਹਾਂ ਹਾਂ ਹਾਂ, ਨਾ।
ਪਿੰਡ 'ਚ ਮੈਂ ਸਾਡੇ ਨਾ ਪਿੰਡ ਗੁਰਦੁਆਰਾ ਸਾਹਿਬ ਹੈ, ਉੱਥੇ ਸ੍ਰੀ ਗੁਰੂ ਤੇਗ ਬਹਾਦਰ ਆਏ ਸੀ, ਇਤਿਹਾਸਕ ਗੁਰਦੁਆਰਾ ਹੈ, SGPC ਦਾ ਗੁਰਦੁਆਰਾ।
ਜੀ ਜੀ,
ਉੱਥੇ ਅਸੀਂ ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ ਜਾਂਦੇ ਰਹੇ ਹਾਂ।
ਹਾਂ ਉਹੀ ਨਾ, ਹਾਂ
ਅਸੀਂ ਵੀ ਮਤਲਬ ਉੱਥੋਂ ਕੀਰਤਨ ਕਰਦੇ ਹੁੰਦੇ, ਬਸ ਉੱਥੋਂ ਨਿਕਲੇ ਫਿਰ
ਹਾਂ, ਉਹਨੂੰ ਕਹਿੰਦੇ ਹੁੰਦੇ ਪੰਜ ਗ੍ਰੰਥੀ ਪੜੂਗਾ।
ਪੰਜ ਗ੍ਰੰਥੀ।
ਇੱਥੇ ਗ੍ਰੰਥ ਸਾਹਿਬ ਪੜ੍ਹ ਰਹੇ ਆ, ਫਿਰ ਉਹ ਜਿਹੜੇ ਨਾਲ ਤੇ ਬੈਠੇ ਨਾ ਪਾਠ ਕਰਦੇ ਪੰਜ ਗ੍ਰੰਥੀ, ਉਹ ਵੀ ਨਾਲ ਚੱਲਦਾ ਰਿਹਾ।
ਹਾਂਜੀ ਹਾਂਜੀ
ਤੇ ਫਿਰ ਹੁਣ ਤਾਂ ਬੰਦ ਹੋ ਗਿਆ ਉਹ, ਪਰ ਹੁਣ ਤਾਂ ਸਿਰਫ ਸਿੱਧਾ ਅਖੰਡ ਪਾਠ ਹੀ ਲੋਕ ਰਖਾਉਂਦੇ ਆ।
ਹਾਂਜੀ।
ਤੇ ਬਾਪੂ ਜੀ ਦੀ ਮਦਦ ਕਰਦੇ, ਬਸ ਇਹੀ ਪਾਠ ਵੀ ਕਰਦੇ ਰਹੇ, ਆਨੰਦ ਕਾਰਜ ਵੀ ਕਰਾਉਂਦੇ ਰਹੇ, ਸਭ ਕੁਝ। ਤੁਸੀਂ ਇਹ ਦੇਖੋ ਕਿ 20 ਕੁ ਸਾਲ ਦੀ ਉਮਰ ਤੱਕ ਮੈਂ ਪ੍ਰੋਪਰ ਗੁਰਦੁਆਰੇ ਗ੍ਰੰਥੀ ਰਿਹਾ।
ਅੱਛਾ ਜੀ।
ਜੇ ਅੰਮ੍ਰਿਤ ਵੀ ਛਕ ਲਿਆ ਬਾਪੂ ਜੀ ਨਾਲ, ਉਹ ਵੀ ਕਰਨਾ ਤੇ ਪੰਜੇ ਕਕਾਰ ਕਾਇਮ ਰੱਖੇ। ਤੇ ਕਹਾਣੀ ਬਦਲਦੀ ਹੈ ਕਿ ਮੈਂ ਫਿਲਮਾਂ ਫੁਲਮਾਂ ਦੇਖਦਾ ਹੁੰਦਾ, ਮਲੇਰਕੋਟਲੇ BA ਕਰਨ ਗਿਆ।
ਅੱਛਾ, ਮੈਂ ਇੱਥੇ ਇਸ ਹੁਣ ਜਿਹੜਾ ਅਗਲਾ ਸਵਾਲ ਮੇਰਾ ਇਹੀ ਸੀ ਵੀ ਤੁਹਾਡਾ ਮਤਲਬ ਤੁਸੀਂ ਗੁਰੂ ਘਰ ਜਾਂਦੇ ਹੁੰਦੇ ਸੀ, ਪੜ੍ਹਦੇ ਸੀ, ਰੋਜ਼ਾਨਾ ਦਾ ਜਿਹੜਾ ਕੰਮਕਾਰ ਤਾਂ ਤੁਹਾਡਾ ਇਹੀ ਸੀ ਵੀ ਸੁਬਾਹ ਨਿਤਨੇਮ, ਕੀਰਤਨ ਜਾਂ ਅਖੰਡ ਪਾਠ ਤੇ ਆਨੰਦ ਕਾਰਜ।
ਜੀ ਹਾਂ, ਇਹ ਹਾਂ ਹਾਂ ਹਾਂ, ਸਾਰਾ ਕੁਝ।
ਫਿਲਮਾਂ ਵੱਲ ਝੁਕਾਅ ਕਿਵੇਂ ਹੁੰਦਾ?
ਉਹੀ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਅਮਰਗੜ੍ਹ ਤੋਂ ਮੈਂ ਹਾਇਰ ਸੈਕੰਡਰੀ ਕੀਤੀ, ਉਸ ਤੋਂ ਬਾਅਦ BA ਪੜ੍ਹਨੀ ਸੀ, ਮੈਂ ਚਲਾ ਗਿਆ ਮਲੇਰਕੋਟਲੇ।
ਜੀ ਜੀ।
ਉੱਥੇ ਦੋ ਹੀ ਸਿਨੇਮੇ ਹੁੰਦੇ ਸੀ, ਡੋਗਰ ਤੇ ਕਮਲ।
ਅੱਛਾ ਜੀ।
ਉਹ ਫਿਲਮਾਂ ਦਾ ਸ਼ੌਕ, ਜਵਾਨੀ, ਫਿਲਮਾਂ ਦਾ ਸ਼ੌਕ, ਦੇਖਦੇ ਦੇਖਦੇ ਲੱਗਿਆ ਯਾਰ ਇਹ ਲੋਕ ਅਲੱਗ ਨੇ।
ਕਿਉਂ ਨਾ actor ਬਣੀਏ।
ਅੱਜ ਤੋਂ ਤੁਸੀਂ ਯਾਨੀ 55-60 ਸਾਲ ਪਹਿਲਾਂ ਸੋਚੋ ਵੀ ਉਦੋਂ ਤਾਂ ਮੀਡੀਆ ਵੀਡੀਆ ਕੁਝ ਨਹੀਂ ਸੀ, film ਦੇਖ ਕੇ ਤੁਹਾਨੂੰ ਲੱਗਦਾ ਜ਼ਿੰਦਗੀ ਇਹਨਾਂ ਦੀ ਹੈ, ਅਸੀਂ ਤਾਂ ਕੁਝ ਵੀ ਨਹੀਂ। ਅੱਛਾ
ਜਿਵੇਂ ਕਹਿੰਦੇ ਹੁੰਦੇ ਜ਼ਿੰਦਗੀ ਤਾਂ ਤੇਰੀ ਹੈ ਯਾਰ, ਅਸੀਂ ਤਾਂ ਜਗ੍ਹਾ ਹੀ ਘੇਰੀ ਹੈ।
ਹਾਂ, ਅਸੀਂ ਤਾਂ ਉਹੀ ਧੰਦ ਪਿੱਟ ਰਹੇ ਹਾਂ, ਹਨਾ। ਅੱਛਾ ਉੱਥੇ ਕੀ ਹੋਇਆ ਕਿ ਧਿਆਨ ਉਧਰ ਚਲਾ ਗਿਆ ਵੀ ਯਾਰ ਇਹ ਜਿਹੜੀ ਲਾਈਨ ਹੈ ਬਹੁਤ ਅੱਛੀ ਹੈ ਤੇ ਇਹਦੇ ਜਾਣਾ ਚਾਹੀਦਾ। ਤੇ ਉਹ ਵੀ ਹੋ ਗਿਆ। ਉੱਤੋਂ ਫਿਰ ਮੈਂ ਆਪਣਾ ਕੀਰਤਨੀਆ ਸੀ, ਫਿਰ ਕਾਲਜ ਦੇ ਵਿੱਚ ਮੈਂ ਗਜ਼ਲਾਂ ਵੀ ਗੀਤ ਵੀ ਗਾਉਂਦਾ ਸੀ।
ਬਾਪੂ ਨੇ ਘੂਰਿਆ ਨਹੀਂ?
ਘੂਰਿਆ, ਹਾਂ, ਮੈਂ ਤਾਂ ਕਰਮਜੀਤ ਧੂਰੀ ਵਾਲੇ ਨਾਲ ਗਾਉਣ ਲੱਗ ਗਿਆ ਸੀ, ਉਹ ਸਾਹ ਨਹੀਂ ਦਵਾਉਂਦੇ ਉਹਦੇ ਵਿੱਚ।
ਅੱਛਾ ਜੀ। ਹਾਂਜੀ ਹਾਂਜੀ ਹਾਂ।
ਉੱਥੋਂ ਬਾਪੂ ਕੁੱਟ ਕੇ ਲਿਆਇਆ ਵੀ ਇਹ ਕਿਹੜੇ ਕੰਮ ਫੜੇ ਨੇ, ਤੂੰ ਗ੍ਰੰਥੀ ਹੈ ਯਾਰ।
ਅੱਛਾ, ਨਾਲੇ ਉਦੋਂ ਕਹਿੰਦੇ ਵੀ ਐਸੇ ਵੀ ਕੰਜਰ ਵਾਲੇ ਕੰਮ ਹੈ ਤਾਂ।
ਹਾਂ ਵੀ ਤੂੰ ਗ੍ਰੰਥੀ ਹੈ, ਤੂੰ ਕੰਜਰਾਂ ਵਾਲੇ ਕੰਮ ਕਿਹੜੇ ਫੜ ਲਏ। ਸਾਡੇ ਪਿੰਡ ਇੱਕ ਮੁੰਡਾ ਹੁੰਦਾ ਸੀ ਕਮਲਜੀਤ, ਉਹ ਕੁਛ ਵਿਚਾਰਾ ਜਨਾਨੜਾ ਟਾਈਪ ਸੀ, ਉਹ ਰਾਮਲੀਲਾ 'ਚ ਨੱਚਦਾ ਹੁੰਦਾ, ਹੁਣ ਵੀ ਜਿਉਂਦਾ।
ਅੱਛਾ। ਹੂੰ ਹੂੰ
ਤੇ ਰਾਮਲੀਲਾ 'ਚ ਨਹੀਂ, ਗਾਣੇ ਵਾਲੀ ਕੋ ਬੁਲਾਓ, ਉਹਨੂੰ ਬੁਲਾਉਣ ਕੇ ਉਹ ਕਰਨਾ।
ਹੂੰ
ਤੇ ਉਹ ਮੈਨੂੰ ਕਹਿੰਦਾ ਯਾਰ ਤੂੰ ਮੇਰੇ ਨਾਲ ਡਿਊਟ ਗਾਣਾ ਗਾ ਉੱਥੇ।
ਹੂੰ
ਮੈਂ ਕਿਹਾ ਮੇਰਾ ਬਾਪੂ ਕੁੱਟੂਗਾ, ਪਿੰਡ 'ਚ ਰਾਮਲੀਲਾ ਅਮਰਗੜ੍ਹ 'ਚ ਹੁਣ ਵੀ ਚੱਲ ਰਹੀ ਆ, ਦਿਨ ਰਾਮਲੀਲਾ ਵਾਲੇ ਨੇ।
ਹੂੰ। ਤੇ ਅਮਰਗੜ੍ਹ ਕੋਈ ਰਹਿੰਦਾ ਹੁਣ ਤੁਹਾਡਾ?
ਨਹੀਂ ਮੇਰਾ ਕੁਛ ਨਹੀਂ, ਉਹ ਯਾਦਾਂ ਨੇ ਬਸ, ਯਾਦਾਂ ਰਹਿੰਦੀਆਂ ਨੇ।
ਕੋਈ ਚਾਚੇ ਤਾਏ ਕੁਛ ਵੀ ਨਹੀਂ? ਅੱਛਾ ਜੀ।
ਤੇ ਉਹ ਕੀ ਹੋਇਆ ਕਿ ਫਿਰ ਮੈਂ ਉਹਨੂੰ ਕਿਹਾ ਵੀ ਮੈਂ ਨਹੀਂ ਤੇਰੇ ਨਾਲ ਗਾਉਂਦਾ, ਮੇਰਾ ਬਾਪੂ ਕੁੱਟੂਗਾ। ਫਿਰ ਉਹ ਮੇਰੀ ਬੇਬੇ ਕੋਲ ਪਹੁੰਚ ਗਿਆ। ਉਹ ਕਹਿੰਦੇ ਕੋਈ ਵਧੀਆ ਜਿਹਾ ਗਾਣਾ ਗਾਈ, ਚੱਕਵਾਂ ਗਾਣਾ ਨਾ ਗਾਈ। ਫਿਰ ਮੈਂ ਰਾਮਲੀਲਾ ਚ ਉਹਦੇ ਨਾਲ ਡਿਊਟ ਵੀ ਗਾਉਂਦਾ ਰਿਹਾ।
ਅੱਛਾ ਜੀ।
ਇਹ ਵੀ ਚੱਲਦਾ ਰਿਹਾ।
ਤੁਸੀਂ ਬੰਦੇ ਦੀ ਆਵਾਜ਼ ਚ, ਮਤਲਬ ਜਨਾਨੀ ਦੀ?
ਹਾਂ।
ਅੱਛਾ ਜੀ।
ਹਾਂ, ਉਹ ਡਾਂਸਰ ਬਹੁਤ ਅੱਛਾ ਸੀ। ਤੇ ਫਿਰ ਮਲੇਰਕੋਟਲੇ ਗਏ, ਉੱਥੋਂ ਫਿਰ ਇਹ ਧਿਆਨ ਹੋਇਆ। ਫਿਰ ਮੈਂ ਸੋਚਿਆ ਵੀ ਮੈਂ film ਲਾਈਨ ਜਾ ਨਹੀਂ ਸਕਦਾ, ਉਹਦੇ ਲਈ ਵਾਲ ਕਟਾਉਣੇ ਪੈਣਗੇ। ਬਸ ਕੁਝ ਸੋਚ ਬਣਦੀ ਗਈ ਫਿਰ।
ਫਿਰ ਕਕਾਰਾਂ ਦਾ ਸਵਾਲ ਆ ਗਿਆ।
ਹਾਂ, ਨਹੀਂ ਨਹੀਂ, ਰੋਜ਼ੀ ਰੋਟੀ। ਤੁਸੀਂ ਦੇਖੋ ਨਾ, ਮੈਂ ਤੁਹਾਨੂੰ ਇੱਕ ਸੀਕੁਐਂਸ ਸੁਣਾਉਣਾ। ਇਹਦੇ ਵਿਚਲੀਆਂ ਕਹਾਣੀਆਂ ਛੱਡੋ, ਤੇ ਮੈਂ ਵਾਲ ਕਟਾ ਲਏ ਜੀ। ਯੂਨੀਵਰਸਿਟੀ ਚ ਬੀਏ ਤਾਂ ਕਰ ਲਈ ਸੀ, ਯੂਨੀਵਰਸਿਟੀ ਪਹੁੰਚ ਗਿਆ।
ਪਟਿਆਲੇ?
ਪਟਿਆਲੇ, ਤੇ ਉੱਥੇ ਸਪੀਚ ਐਂਡ ਡਰਾਮਾ ਬੀਏ ਮਲੇਰਕੋਟਲੇ।
ਬੀਏ ਤੁਸੀਂ ਕਿੱਥੋਂ ਕੀਤੀ? ਮਲੇਰਕੋਟਲੇ, ਅੱਛਾ ਜੀ।
ਤੇ ਸ਼ੇਰੋ ਸ਼ਾਇਰੀ ਔਰ ਇਹ ਉਹ ਸ਼ੌਕ ਉੱਥੋਂ ਪਿਆ। ਫਿਰ ਮੈਂ ਉਰਦੂ ਸਿੱਖੀ, ਲਿਖਣੀ ਪੜ੍ਹਨੀ। ਅਖਬਾਰ ਵੀ 5 ਸਾਲ ਮੇਰੇ ਘਰੇ ਉਰਦੂ ਹੀ ਆਉਂਦਾ ਰਿਹਾ।
ਤਾਂ ਹੀ ਤੁਸੀਂ ਅੱਛੇ ਸ਼ਾਇਰ ਬਣ ਗਏ।
ਸ਼ਾਇਰ ਨਹੀਂ ਬਣ ਗਏ, ਕਲੈਕਸ਼ਨ ਰੱਖ ਲੈਣਾ।
ਹਾਂ।
ਕਲੈਕਸ਼ਨ ਲੋਕਾਂ ਦੀ, ਮੈਂ ਜਿਹੜੇ ਸ਼ੇਅਰ ਭੇਜਦਾ ਦੋਸਤਾਂ ਨੂੰ ਸਵੇਰੇ ਗੁੱਡ ਮਾਰਨਿੰਗ ਨਾਲ, ਉਹਨਾਂ ਨੂੰ ਕਹਿਣਾ ਵੀ ਇਹਦਾ ਜਵਾਬ ਨਹੀਂ ਦੇਣਾ। ਗੁੱਡ ਮਾਰਨਿੰਗ ਸਵੇਰੇ ਭੇਜਦਾ, ਉਹ ਤਾਂ ਵੈਸੇ ਹੀ ਲਿਖ ਦਿੰਦਾ, ਤੇ ਸ਼ੇਅਰ ਇੰਜੋਏ ਕਰੋ। ਹੈਨਾ? ਤੇ ਉਹਨਾਂ ਨੂੰ ਸਪੈਸ਼ਲ ਹੁੰਦਾ ਵੀ ਤੁਸੀਂ ਵਾਪਸ ਇਹਦਾ ਗੁੱਡ ਮਾਰਨਿੰਗ ਜਵਾਬ ਨਹੀਂ ਦੇਣਾ, ਮੈਂ ਤਾਂ ਡਿਲੀਟ ਕਰਦਾ ਹੀ ਮਰ ਜਾਊਂਗਾ।
ਹਾਂ, ਉਹ ਵੀ ਇੱਕ ਨਵਾਂ ਪੰਗਾ ਹੈ।
ਨਵਾਂ ਕੰਮ ਹੈ। ਤੇ ਉਹ ਹੋਇਆ ਜੀ, ਉੱਥੋਂ ਫਿਰ ਮੈਂ ਨਾ ਸੋਚਿਆ ਯਾਰ ਦੇਖੀ ਜਾਊਗੀ, ਬਗਾਵਤ ਹੈ।